ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਦੀਪ ਰੂਬੀ। ਅੱਜ ਅਸੀਂ ਗੱਲ ਕਰਾਂਗੇ ਨੀਂਦ ਦੀ ਸਮੱਸਿਆ ਬਾਰੇ, ਹਨਾ। ਤੀਜੇ ਚੌਥੇ ਬੰਦੇ ਨੂੰ ਅੱਜ ਕੱਲ੍ਹ ਇਹ ਸਮੱਸਿਆ ਹੋ ਰਹੀ ਹੈ, ਨੀਂਦ ਨਹੀਂ ਆ ਰਹੀ। ਉਹਨੂੰ ਖੁਦ ਨੂੰ ਵੀ ਨਹੀਂ ਇਸ ਚੀਜ਼ ਦਾ ਰੀਜ਼ਨ ਪਤਾ ਹੁੰਦਾ ਕਿਉਂ ਨੀਂਦ ਨਹੀਂ ਆ ਰਹੀ। ਉਸ ਨਾਲ ਫਿਰ ਡਿਪਰੈਸ਼ਨ ਸ਼ੁਰੂ ਹੋ ਜਾਂਦਾ, ਟੈਨਸ਼ਨ ਸ਼ੁਰੂ ਹੋ ਜਾਂਦੀਆਂ ਨੇ, ਬੀਪੀ ਦੀ ਪ੍ਰੋਬਲਮ ਹੈ ਨਾ, ਬਹੁਤ ਸਾਰੀਆਂ ਪ੍ਰੋਬਲਮਸ। ਤੇ ਇਸ ਦੇ ਕੀ ਰੀਜ਼ਨ ਹੋ ਸਕਦੇ ਨੇ, ਅਸੀਂ ਥੋੜ੍ਹਾ ਜਿਹਾ ਉਸ ਬਾਰੇ ਗੱਲ ਕਰਾਂਗੇ ਤੇ ਲਾਸਟ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਕੀ ਇਸ ਇਸ ਦਾ ਸੋਲੂਸ਼ਨ ਹੋ ਸਕਦਾ ਹੈ, ਉਹ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗੀ। ਤੇ ਰੀਜ਼ਨ ਜੋ ਕਿ ਮੈਨੂੰ ਲੱਗਦਾ, ਜਿੰਨੀ ਕਿ ਮੇਰੀ ਸਮਝ ਹੈ, ਕਿ ਅੱਜ ਕੱਲ੍ਹ ਅਸੀਂ ਥੋੜ੍ਹਾ ਲਾਈਫ ਸਟਾਈਲ ਹੀ ਇੱਦਾਂ ਦਾ ਬਣਾ ਲਿਆ ਹੈ। ਅਸੀਂ ਚਾਰੇ ਪਾਸੇ ਸਾਨੂੰ ਸੁਣਨ ਨੂੰ ਵੀ ਇਹੀ ਮਿਲ ਰਿਹਾ ਹੈ ਕਿ ਟਾਈਮ ਹੈ ਨਹੀਂ, ਟਾਈਮ ਹੈ ਨਹੀਂ, ਨਾ ਜੀ ਮੈਂ ਤਾਂ ਉੱਥੇ ਕਿੱਥੇ ਪਹੁੰਚਿਆ ਜਾਣਾ ਹੈ, ਜਾਂ ਮੈਂ ਤਾਂ ਆਹ ਕੰਮ ਮੇਰੇ ਤੋਂ ਪੋਸੀਬਲ ਹੈ ਹੀ ਨਹੀਂ, ਟਾਈਮ ਹੈ ਨਹੀਂ। ਇਹ ਸੁਣ ਸੁਣ ਕੇ, ਜਦੋਂ ਕਿ ਹੁਣ ਮਸ਼ੀਨੀ ਯੁੱਗ ਹੈ, ਹੈ ਨਾ, ਸਾਡੇ ਬਹੁਤ ਸਾਰੇ ਕੰਮ ਮਸ਼ੀਨਾਂ ਨੇ ਲੈ ਲਏ ਨੇ। ਅਸੀਂ ਬਹੁਤ ਹੱਦ ਤੱਕ, ਪਹਿਲਾਂ ਤਾਂ ਸਗੋਂ ਹਰ ਇੱਕ ਕੰਮ ਹੱਥਾਂ ਨਾਲ ਕਰਨਾ ਪੈਂਦਾ ਸੀ, ਫਿਰ ਵੀ ਲੋਕਾਂ ਕੋਲ ਟਾਈਮ ਸੀ, ਢਾਣੀਆਂ ਵਿੱਚ ਬਹਿੰਦੇ ਸੀ, ਇਕੱਠਾ ਹੋ ਕੇ ਬੋਹੜਾਂ ਥੱਲੇ ਬਹਿੰਦੇ ਸੀ, ਜਿੱਥੇ ਵੀ ਜਾਣਾ ਪੈਦਲ ਜਾਣਾ, ਫਿਰ ਵੀ ਉਹਨਾਂ ਵਿੱਚ ਇੰਨੀ ਸਹਿਜਤਾ ਸੀ, ਠਹਿਰਾਵ ਸੀ। ਜਦੋਂ ਕਿ ਅੱਜ ਕੱਲ੍ਹ ਸਾਡੇ ਕੋਲ ਟਾਈਮ ਹੀ ਨਹੀਂ ਹੈ। ਅਸੀਂ ਮਸ਼ੀਨੀ ਯੁੱਗ ਵਿੱਚ ਰਹਿ ਰਹਿ ਕੇ ਐਟੋਮੈਟਿਕਲੀ ਸਾਡੇ 'ਤੇ ਉਹ ਚੀਜ਼ ਨੇ ਅਸਰ ਪਾ ਦਿੱਤਾ। ਜਿਵੇਂ ਮਸ਼ੀਨਾਂ ਕਾਹਲੀ ਕਾਹਲੀ ਕੰਮ ਕਰਦੀਆਂ ਨੇ ਨਾ, ਉੱਦਾਂ ਹੀ ਸਾਡੇ ਦਿਲ ਦਿਮਾਗ 'ਚ ਵੀ ਕਾਹਲ ਪੈਦਾ ਹੋ ਗਈ ਹਰ ਇੱਕ ਚੀਜ਼ ਲਈ। ਅਸੀਂ ਦੇਖਦੇ ਹਾਂ, ਸ਼ਹਿਰਾਂ ਵਿੱਚ ਜਾਂਦੇ ਹਾਂ ਨਾ, ਚੌਂਕ ਵਿੱਚ ਅਸੀਂ ਦੇਖਦੇ ਹਾਂ, ਗ੍ਰੀਨ ਲਾਈਟ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਅੱਧ ਵਿੱਚ ਪਹੁੰਚ ਜਾਂਦੇ ਹਾਂ। ਮਤਲਬ ਕਿੱਥੇ ਜਾਣਾ ਹੁੰਦਾ ਅਸੀਂ, ਕਿਹੜੀ ਇੱਦਾਂ ਦੀ ਸਾਨੂੰ ਟਾਈਮਿੰਗ ਮਿਲੀ ਹੁੰਦੀ ਹੈ ਕਿ ਇੰਨੇ ਟਾਈਮ 'ਚ ਅਸੀਂ ਉਹ ਚੋਟੀ 'ਤੇ ਪਹੁੰਚਣਾ ਹੈ, ਹੈ ਨਾ। ਫਿਰ ਐਟੋਮੈਟਿਕਲੀ ਸਾਡਾ ਇਹ ਬਣ ਗਿਆ ਬਸ ਹਰ ਇੱਕ ਚੀਜ਼ 'ਚ ਕਾਹਲ, ਅਤੇ ਉਸ ਚੀਜ਼ ਨੇ ਸਾਡਾ ਲਾਈਫ ਸਟਾਈਲ ਬਹੁਤ ਖਰਾਬ ਕਰ ਦਿੱਤਾ ਹੈ। ਸਾਡੇ ਅੰਦਰ ਚੈਨ ਹੈ ਨਹੀਂ, ਠਹਿਰਾਵ ਹੈ ਨਹੀਂ, ਸਹਿਜਤਾ ਹੈ ਨਹੀਂ। ਇਹ ਚੀਜ਼ਾਂ ਸਾਨੂੰ ਡਿਸਟਰਬ ਕਰਦੀਆਂ ਨੇ। ਜਦੋਂ ਕਿ ਅਸੀਂ ਆਪਣਾ ਆਪ ਖੁਦ, ਅਸੀਂ ਆਪਣੇ ਆਪ ਦੇ ਮਾਲਕ ਹਾਂ, ਅਸੀਂ ਜਿਵੇਂ ਚਾਹੀਏ ਆਪਣਾ ਲਾਈਫ ਸਟਾਈਲ ਉਵੇਂ ਬਣਾ ਸਕਦੇ ਹਾਂ। ਥੋੜ੍ਹਾ ਜਿਹਾ ਇਸ ਬਾਰੇ ਬੈਠ ਕੇ ਸੋਚਣ ਦੀ ਸਾਨੂੰ ਲੋੜ ਹੈ, ਆਪਣੇ ਆਪ 'ਤੇ ਵਰਕ ਕਰਨ ਦੀ ਜ਼ਰੂਰਤ ਹੈ। ਅਤੇ ਹੁਣ ਜੇ ਨੀਂਦ ਨਹੀਂ ਆ ਰਹੀ ਤਾਂ ਉਸਦਾ ਹੈ ਨਾ ਬਹੁਤ ਸਾਰੇ ਰੀਜ਼ਨ ਨੇ ਜੋ ਅਸੀਂ ਜਾਣਦੇ ਵੀ ਹਾਂ, ਪਰ ਅਸੀਂ ਪਤਾ ਨਹੀਂ ਕਿਉਂ ਅਸੀਂ ਉਹ ਦੌੜ ਵਿੱਚ ਲੱਗੇ ਹੋਏ ਹਾਂ, ਅਸੀਂ ਉਸ ਬਾਰੇ ਸੋਚਦੇ ਹੀ ਨਹੀਂ। ਉਹ ਵੀ ਸਾਡੇ ਕੋਲ ਟਾਈਮ ਹੈ ਨਹੀਂ ਆਪਣੇ ਬਾਰੇ ਸੋਚਣ ਬਾਰੇ। ਅਤੇ ਚਲੋ ਉਸ ਬਾਰੇ ਅਸੀਂ ਕੀ ਸੋਲਿਊਸ਼ਨ ਕਰ ਸਕਦੇ ਹਾਂ? ਜੇ ਕਿਸੇ ਨੂੰ ਨੀਂਦ ਨਹੀਂ ਆਉਂਦੀ ਤਾਂ ਇਹ ਅਸੀਂ ਇੱਕ ਡਾਕਟਰ ਟੇਪ ਹੈ, ਇਹ ਲੈਣੀ ਹੈ ਅਤੇ ਇਸ ਦੇ ਨਾ ਇੱਦਾਂ ਅੰਗੂਠੇ ਦੇ ਨੀਚੇ ਲਗਾ ਕੇ ਇਸ ਨੂੰ ਇੱਦਾਂ ਚਿਪਕੇ ਕੇ, ਅਤੇ ਇੱਧਰ ਅਸੀਂ ਇਹ ਜਿਹੜੇ ਬੀਜ ਨੇ, ਇਹ ਅਸੀਂ ਮੇਥੀ ਦਾਣੇ ਦੇ ਵੀ ਲੈ ਸਕਦੇ ਹਾਂ। ਇਹ ਮੈਂ ਮੂੰਗ ਦਾਲ ਦੇ ਲਏ ਹੋਏ ਹੈ, ਮੂੰਗੀ ਦੀ ਦਾਲ ਸਾਬਤ। ਅਤੇ ਇਹ ਅਸੀਂ ਇੱਥੇ ਇੰਨੀ ਕੁ ਡਿਸਟੈਂਸ 'ਤੇ ਬਿਲਕੁਲ ਜਦੋਂ ਇਹ ਨਾਲ ਚਿਪਕ ਗਈ ਨਾ, ਇੱਥੇ ਬਿਲਕੁਲ ਇੱਥੇ ਨਾਲ ਲਾਉਣੇ ਅੰਗੂਠੇ ਦੇ, ਤਾਂ ਜੋ ਜਦੋਂ ਅਸੀਂ ਇਹਨੂੰ ਇੱਦਾਂ ਫੋਲਡ ਕਰਾਂਗੇ ਤਾਂ ਇਹ ਇਸ ਚੀਜ਼ 'ਤੇ ਇਸ ਚੀਜ਼ 'ਤੇ ਲੱਗਣੇ ਚਾਹੀਦੇ ਨੇ। ਇੱਥੇ ਚਾਰ ਦਾਣੇ ਮੈਂ ਲਗਾਏ ਹੋਏ ਹੈ। ਇਸ ਜਗ੍ਹਾ 'ਤੇ ਲਗਾ ਲਓ, ਥੋੜ੍ਹਾ ਸਾ ਪ੍ਰੈਸ ਕਰਕੇ ਇਹਨੂੰ ਇੱਥੋਂ ਫੋਲਡ ਕਰ ਲਓ, ਅਤੇ ਇੱਧਰ ਵਾਲੀ ਸਾਈਡ ਵੀ ਇੱਦਾਂ ਥੋੜ੍ਹਾ ਜਿਹਾ ਪ੍ਰੈਸ ਕਰਕੇ ਇੱਦਾਂ ਫੋਲਡ ਕਰ ਲਓ। ਇੱਥੇ ਥੋੜ੍ਹਾ ਜਿਹਾ ਤੁਹਾਨੂੰ ਫਿਰ ਨਾ ਕਸਾ ਜਿਹਾ ਪਏਗਾ।
ਇਸ ਨੂੰ ਫਿਰ ਤੁਸੀਂ ਥੋੜ੍ਹੇ ਟਾਈਮ ਲਈ ਦਸ ਪੰਦਰਾਂ ਵਾਰ ਤੁਸੀਂ ਇਹਨੂੰ ਹੌਲੀ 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 ਪ੍ਰੈਸ ਕਰੋ। ਇੱਦਾਂ ਹੀ ਤੁਸੀਂ ਦੂਸਰੇ ਅੰਗੂਠੇ ਤੇ ਲਗਾ ਲਓ। ਇਸ ਨੂੰ ਤੁਸੀਂ ਪੂਰੀ ਰਾਤ ਵੀ ਲਗਾ ਕੇ ਪੈ ਸਕਦੇ ਹੋ ਤੇ ਅੱਧੇ ਘੰਟੇ ਬਾਅਦ ਵੀ ਉਤਾਰ ਸਕਦੇ ਹੋ। ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ, ਪੂਰੀ ਰਾਤ ਵੀ ਲੱਗਿਆ ਰਹੇਗਾ। ਤੇ ਜਿਹੜਾ ਦੂਸਰਾ ਪੁਆਇੰਟ ਹੈ, ਉਹ ਹੈ ਕਿ ਤੁਸੀਂ ਆਪਣੇ ਚਾਹੇ ਤਾਂ ਨਾਰੀਅਲ ਦਾ ਤੇਲ ਲਗਾ ਲਓ, ਚਾਹੇ ਤੁਸੀਂ ਗੁਲਾਬ ਜਲ ਲਗਾ ਸਕਦੇ ਹੋ। ਇੱਦਾਂ ਜਿਹੜੀ ਰਿੰਗ ਫਿੰਗਰ ਹੈ, ਇਸ ਤੇ ਲਗਾ ਕੇ ਤੇ ਇੱਥੇ ਜਿਹੜੀਆਂ ਆਪਣੀਆਂ ਪੁੜਪੜੀਆਂ ਨੇ ਨਾ, ਇੱਦਾਂ ਇੱਦਾਂ ਹੌਲੀ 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 ਸਰਕਲ 'ਚ ਇਹਨੂੰ ਥੋੜ੍ਹੀ ਮਾਲਿਸ਼ ਟਾਈਪ ਹੌਲੀ ਹੌਲੀ ਘੁਮਾਉਣਾ ਹੈ। ਇਹ ਤੁਸੀਂ ਗਿਣ ਸਕਦੇ ਹੋ, ਦਸ ਵਾਰ ਕਰ ਲਓ, ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ, ਇੱਦਾਂ ਦਸ ਵਾਰ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਹੈ ਕਿ ਤੁਸੀਂ ਇਹ ਜਿਹੜੀਆਂ ਦੋ ਫਿੰਗਰਸ ਨੇ, ਇਹਨਾਂ ਤੇ ਨਾਰੀਅਲ ਦਾ ਤੇਲ ਲਗਾ ਲੈਣਾ। ਉਸ ਤੋਂ ਬਾਅਦ ਜਿਹੜਾ ਸਾਡੇ ਇੱਥੇ ਆ ਥੋੜ੍ਹੀ ਉੱਭਰੀ ਜਿਹੀ ਹੋਈ ਇੱਥੇ ਹੱਡੀ ਹੈ ਨਾ ਦੋਨੋਂ ਸਾਈਡ ਤੇ, ਇਹਦੇ ਵਿੱਚ ਜੇ ਅਸੀਂ ਸੈਂਟਰ 'ਚ ਦੇਖੀਏ ਤਾਂ ਥੋੜ੍ਹਾ ਮਤਲਬ ਡੂੰਘ ਜਿਹਾ ਪੈਂਦਾ ਇੱਥੇ, ਸੌਫਟ ਸੌਫਟ, ਤੇ ਆਹ ਚੀਜ਼ ਹੱਡੀਆਂ ਤੇ ਹੱਡੀਆਂ ਤੋਂ ਇੱਧਰ ਵਾਲੀ ਸਾਈਡ ਨਾਲ ਹੀ ਇੱਥੇ ਜਿਹੜੀ ਸਾਡੀ ਆ ਬੋਨ ਹੈ, ਇਹਦੇ ਉੱਪਰ ਟੋਏ ਜਿਹੇ ਪੈਂਦੇ ਇੱਧਰ ਦੋਨੋਂ ਸਾਈਡ ਤੇ। ਇਹ ਦੋਨੋਂ ਫਿੰਗਰ ਨਾਲ ਅਸੀਂ ਇਹਨੂੰ ਪ੍ਰੈਸ ਕਰਨਾ, ਹਲਕਾ ਜਿਹਾ, ਬਹੁਤ ਜ਼ਿਆਦਾ ਤੇਜ਼ ਨਹੀਂ, ਤੇ ਪ੍ਰੈਸ ਕਰਕੇ ਇਹਨੂੰ ਹੌਲੀ ਹੌਲੀ ਇੱਦਾਂ ਮਾਲਿਸ਼ ਕਰਨੀ ਹੈ। ਇਹ ਵੀ ਤੁਸੀਂ ਦਸ ਟਾਈਮ ਕਾਊਂਟ ਕਰਨਾ ਹੈ ਹੌਲੀ ਹੌਲੀ, ਠੀਕ ਹੈ। ਅੱਖਾਂ ਬੰਦ ਕਰਕੇ ਤੁਸੀਂ ਆਰਾਮ ਨਾਲ ਇਸ ਨੂੰ ਇੱਦਾਂ ਥੋੜ੍ਹਾ ਥੋੜ੍ਹਾ ਮਾਲਿਸ਼ ਕਰਨੀ ਹੈ ਨਾਰੀਅਲ ਦਾ ਤੇਲ ਲਗਾ ਕੇ। ਤੇ ਤੁਸੀਂ ਰੈਗੂਲਰ ਕਰਕੇ ਦੇਖੋ ਕਈ ਦਿਨ ਸੌਣ ਤੋਂ ਪਹਿਲਾਂ, ਤੇ ਤੁਹਾਨੂੰ ਹੰਡਰਡ ਪਰਸੈਂਟ ਤੋਂ ਤੁਹਾਨੂੰ ਇਸ ਨੀਂਦ ਆਉਣੀ ਸਟਾਰਟ ਹੋ ਜਾਣੀ ਹੈ। ਤੁਹਾਨੂੰ ਥੋੜ੍ਹਾ ਜਿਹਾ ਕਰਨਾ ਪੈਣਾ, ਵਰਕ ਕਰਨਾ ਪੈਣਾ, ਥੋੜ੍ਹਾ ਜਿਹਾ ਸਹਿਜਤਾ ਨਾਲ ਕੁਛ ਟਾਈਮ ਪੇਸ਼ੈਂਸ ਰੱਖਣੀ ਪੈਣੀ ਹੈ। ਤੁਹਾਨੂੰ ਹਫਤੇ ਦਸ ਦਿਨਾਂ 'ਚ ਤੁਹਾਨੂੰ ਇਹ ਅਸਰ ਦਿਖਾ ਦੇਗੀ, ਤੁਹਾਨੂੰ ਅੱਛੀ ਨੀਂਦ ਆਉਣ ਲੱਗ ਪੈਣੀ ਹੈ। ਇੱਕ ਚੀਜ਼ ਹੋਰ ਹੈ ਕਿ ਤੁਸੀਂ ਨਾ ਸ਼ਾਮ ਨੂੰ ਜਦੋਂ ਕੰਮ ਕਰਦੇ ਹੋ ਜਾਂ ਲੇਡੀਜ਼ ਕਿਚਨ 'ਚ ਕੰਮ ਕਰਦੀਆਂ ਨੇ, ਜੈਂਟਸ ਆਪਣਾ ਕੋਈ ਕੰਮ ਕਰ ਰਹੇ ਨੇ ਰੂਟੀਨ 'ਚ, ਤਾਂ ਇੱਕ ਜੋ ਵੀ ਤੁਸੀਂ ਜਿਸ ਵੀ ਧਰਮ ਨਾਲ ਤੁਸੀਂ ਰਿਲੇਟਡ ਹੋ, ਤਾਂ ਭਜਨ ਲਗਾਓ, ਹੈ ਨਾ, ਜਾਂ ਸ਼ਬਦ ਲਗਾਓ, ਉਹ ਚੀਜ਼ ਜ਼ਰੂਰ ਲਗਾਓ ਸ਼ਾਮ ਨੂੰ। ਔਰ ਲਗਾ ਕੇ ਇਹ ਨਹੀਂ ਕਿ ਅਸੀਂ ਕਈ ਵਾਰੀ ਮੈਂ ਦੇਖਿਆ ਕਿ ਅਸੀਂ ਘਰਾਂ ਵਿੱਚ ਲਗਾ ਲੈਂਦੇ ਹਾਂ, ਪਰ ਸਾਡਾ ਧਿਆਨ ਬਿਲਕੁਲ ਨਹੀਂ ਹੁੰਦਾ, ਉਹੀ ਸਾਡੇ ਕਾਹਲ ਮੱਚੀ ਹੁੰਦੀ ਵੀ ਫਟਾਫਟ ਮੈਂ ਰੋਟੀ ਬਣਾਵਾਂ, ਬੱਚਿਆਂ ਨੂੰ ਦੁੱਧ ਦੇਣਾ, ਇਹ ਉਹ ਸਵਾਉਣਾ ਹੈ ਨਾ, ਉਸ ਚੀਜ਼ 'ਚ ਹੀ ਅਸੀਂ ਉਹ ਸਾਨੂੰ ਬਸ ਚੱਲ ਰਿਹਾ ਇੱਕ ਚੱਲ ਰਿਹਾ ਘਰ 'ਚ, ਅਸੀਂ ਉਹਨੂੰ ਸੁਣ ਨਹੀਂ ਰਹੇ ਹੁੰਦੇ। ਅਸੀਂ ਕੋਸ਼ਿਸ਼ ਕਰੀਏ ਕਿ ਹੌਲੀ ਹੌਲੀ ਉਸਨੂੰ ਸੁਣਨ ਦੀ ਕੋਸ਼ਿਸ਼ ਕਰੀਏ ਕੰਮ ਕਰਦੇ ਹੋਏ ਨਾ, ਜੋ ਵੀ ਉਹ ਵਰਡਿੰਗ ਹੈ ਸ਼ਬਦ ਦੀ ਜਾਂ ਭਜਨ ਦੀ ਜੋ ਵਰਡਿੰਗ ਹੈ, ਨਾਲ ਨਾਲ ਉਸਨੂੰ ਸੁ- ਸੁਣਨ ਦੀ ਕੋਸ਼ਿਸ਼ ਕਰੀਏ। ਥੋੜ੍ਹਾ ਟਾਈਮ ਲੱਗੂਗਾ, ਹੌਲੀ ਹੌਲੀ ਅਸੀਂ ਪ੍ਰੈਕਟਿਸ ਨਾਲ ਅਸੀਂ ਹੌਲੀ ਹੌਲੀ ਉਹਦੇ ਨਾਲ ਗੁਣਗੁਣਾਉਣਾ ਵੀ ਸ਼ੁਰੂ ਕਰ ਦੇਣਾ, ਉਸ ਨਾਲ ਗਾਉਣਾ ਵੀ ਸ਼ੁਰੂ ਕਰ ਦੇਣਾ। ਅਤੇ ਇਹ ਚੀਜ਼ ਵੀ ਬਹੁਤ ਅਸਰ ਕਰਦੀ ਹੈ ਦਿਮਾਗ 'ਤੇ, ਹੈ ਨਾ, ਸਾਨੂੰ ਸਕੂਨ ਮਿਲਦਾ। ਅਤੇ ਉਸ ਤੋਂ ਬਾਅਦ ਤੁਸੀਂ ਪੈਣ ਲੱਗੇ ਇਹ ਸਾਰੀਆਂ ਐਕਸਰਸਾਈਜ਼ ਕਰਨੀਆਂ ਜੋ ਮੈਂ ਤੁਹਾਨੂੰ ਦੱਸੀਆਂ ਨੇ, ਹੈ ਨਾ। ਇਹ ਤੁਸੀਂ ਪੱਟੀ ਲਗਾਉਣੀ ਹੈ, ਡਾਕਟਰ ਟੇਪ ਇੱਥੇ ਹੋਰ ਲਗਾ ਕੇ ਦਾਣੇ, ਅਤੇ ਫਿਰ ਤੁਸੀਂ ਦੇਖਿਓ ਫਰਕ, ਹੰਡਰਡ ਪਰਸੈਂਟ ਫਰਕ ਪਏਗਾ। Thank you ਜੀ।